ਚਲਾਉਣਾ। 18 ਸਾਲ ਤੋਂ ਘੱਟ ਉਮਰ ਦਾ ਬੇਟਾ ਕੋਈ ਵੀ ਬੱਚਾ ਵਹੀਕਲ ਨਹੀਂ ਚਲਾ ਸਕਦਾ। ਇਹ ਗੇਅਰ ਵਾਲਾ ਵਾ, ਵਿਦਆਊਟ ਗੇਅਰ ਨਹੀਂ, ਆਟੋ ਗੇਅਰ ਆ। ਹੈਂ, ਕੱਲ ਤੋਂ ਸ਼ੁਰੂ ਆ, ਠੀਕ ਹੈ ਨਾ? ਸ਼ੋਰ ਕਰਦੇ ਜੋ, ਯਕੀਨ ਦਿਵਾਉਂਦੇ ਜੋ ਕੱਲ ਤੋਂ ਨਹੀਂ ਚਲਾਓਗੇ ਤੇ ਅੱਜ ਨਹੀਂ ਨਾ ਚਲਾਉਂਦੇ। ਹੈਂ, ਜਿਹੜਾ ਕੱਲ ਕਰਨਾ ਸਿਆਣਿਆਂ ਤੇ ਅੱਜ ਕਰੋ ਕੰਮ, ਠੀਕ ਹੈ ਨਾ? ਠੀਕ ਹੈ। ਉਹ ਸਹੀ ਕਹਿੰਦੇ ਆ ਸਿਆਣੇ। ਲਾਇਸੈਂਸ ਹੈਗਾ ਉਹ ਨਵਾਂ ਨਵੇਂ ਕਾਨੂੰਨ ਹੈ। ਲਾਇਸੈਂਸ ਤੋਂ ਬਗੈਰ ਤੁਹਾਨੂੰ ਪਤਾ ਹੋਣਾ ਆਪਾਂ ਵਹੀਕਲ ਨਹੀਂ ਚਲਾ ਸਕਦੇ, ਠੀਕ ਹੈ ਨਾ? ਹੁਣ ਕੱਲ ਤੋਂ ਇਹ ਨਹੀਂ ਲੈ ਕੇ ਆਉਣਾ ਵਹੀਕਲ। 16 ਸਾਲ ਬਾਅਦ ਜਿਹੜਾ ਲਾਇਸੈਂਸ ਬਣਨਾ ਤੱਕ ਚਲਾ ਸਕਦੇ ਆ।
ਬੇਟਾ ਆਜਾ, ਡਰਨਾ।
ਇਹ 110 ਸੀਸੀ ਆ, ਆ ਵੀ 110 ਸੀਸੀ ਆ, ਠੀਕ ਹੈ ਨਾ? ਕੱਲ ਤੋਂ ਤੁਹਾਨੂੰ ਪਤਾ ਨਵਾਂ ਕਾਨੂੰਨ ਹੈ, ਚਲਾਨ ਸ਼ੁਰੂ ਆ, 25,000 ਰੁਪਇਆ ਜੁਰਮਾਨਾ। ਜਿੰਨੇ ਤੁਹਾਨੂੰ ਦਿੱਤਾ ਪਾਪਾ ਨੇ, ਮੰਮੀ ਨੇ ਜਾਂ ਦਾਦਾ ਦਾਦੀ ਜਿਹਨੇ ਵੀ ਇਹ ਵਹੀਕਲ ਦਿੱਤਾ ਵਾ, 3 ਸਾਲ ਤੱਕ ਸਜ਼ਾ ਵਾ।
ਜਾ ਰਿਹਾ ਜਾਂ ਕੋਈ ਆਪਣੀ ਬੱਚੀ ਨੂੰ ਲੈ ਕੇ ਕੋਈ ਪੇਰੈਂਟਸ ਸਕੂਲ ਤੋਂ ਲੈ ਕੇ ਆ ਰਿਹਾ, ਉਹ ਉਹਦੀ ਜਿਹੜੀ ਹਾਦਸੇ ਦੀ ਭੇਟ ਚੜ੍ਹ ਜਾਂਦੀ। ਸੋ ਇਸ ਕਰਕੇ ਆਪਾਂ ਤੁਹਾਡਾ ਸਹਿਯੋਗ ਦੀ ਬੜੀ ਜ਼ਰੂਰਤ ਹੈ। ਜਿਹੜੀ ਅੱਜ ਮੀਟਿੰਗ ਰੱਖੀ ਗਈ, ਇਸੇ ਕਰਕੇ ਰੱਖੀ ਗਈ ਵੀ ਬਤੌਰ ਟੀਮ ਤੁਹਾਡੇ ਨਾਲ ਵੀ ਸ਼ੇਅਰ ਕਰ ਸਕੀਏ, ਪੱਤਰਕਾਰਾਂ ਨਾਲ ਵੀ ਕਰ ਸਕੀਏ, ਔਰ ਖਾਸ ਕਰਕੇ ਬੱਚੇ ਤੇ ਬੱਚੇ ਹੀ ਹੁੰਦੇ ਆ, ਬੱਚਿਆਂ ਨੂੰ ਜੋ ਤੁਸੀਂ ਸਮਝਾ ਦੋਗੇ, ਜੋ
ਹੋ ਜਾਂਦਾ ਜੀ। ਕਿ ਚੰਡੀਗੜ੍ਹ ਭੇਜਾਂਗੇ, ਚਾਹੇ ਇੱਥੇ ਸੀਐਮ ਸਾਹਿਬ ਆਉਣ, ਅਸੀਂ ਉਹਨਾਂ ਨੂੰ ਸਨਮਾਨਿਤ ਕਰਾਵਾਂਗੇ। ਵੇਖੋ ਇਹ ਹੁੰਦਾ ਮਤਲਬ ਸਰਟੀਫਿਕੇਟ ਦੇ ਨਾਲ ਐਪਰੀਸ਼ੀਏਟ ਹੁੰਦਾ। ਜ਼ਰੂਰ ਦੱਸਿਓ, ਅਸੀਂ ਉੱਥੇ ਤੱਕ ਪਹੁੰਚ ਕਰ
ਪ੍ਰੈਸ ਤੋਂ ਆਏ ਹੋਏ ਸਾਡੇ ਵੀਰ ਔਰ ਪਿਆਰੇ ਬੱਚੇ, ਗੁੱਡ ਮਾਰਨਿੰਗ। ਅੱਜ ਜਿਹੜਾ ਤੁਹਾਡੇ ਕੋਲ ਸਾਡਾ ਆਉਣ ਦਾ ਮਕਸਦ ਹੈ, ਕਿਉਂਕਿ ਇੱਕ ਜਿਹੜਾ ਕਾਨੂੰਨ ਨਵਾਂ ਚੱਲਿਆ ਹੈ, ਉਹਦੇ ਵਿੱਚ ਜਿਹੜੇ ਬੱਚੇ 18 ਸਾਲ ਤੋਂ ਘੱਟ ਏਜ ਦੇ ਨੇ, ਉਹ ਅਸੀਂ ਤੁਹਾਨੂੰ ਉਸ ਵਾਸਤੇ ਡਿਸਕਸ ਕਰਨ ਵਾਸਤੇ ਆਏ ਹਾਂ ਕਿ ਜਿਹੜੇ ਬੱਚੇ 18 ਸਾਲ ਤੋਂ ਘੱਟ ਵਾਲੇ ਨੇ, ਉਹ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦੇ ਨੇ ਤੇ ਉਹਨਾਂ ਦੇ ਜਿਹੜੇ ਪੇਰੈਂਟਸ ਹੈ, ਉਹਨਾਂ ਨੂੰ 25,000 ਰੁਪਇਆ ਫਾਈਨ ਤੇ 3 ਸਾਲ ਦੀ ਜਿਹੜੀ ਉਹ ਕੈਦ ਹੋ ਸਕਦੀ ਹੈ। ਇਹ ਸਾਡਾ ਹਰੇਕ ਸਕੂਲ ਦੇ ਵਿੱਚ ਜਾ ਕੇ ਅਸੀਂ ਸੈਮੀਨਾਰ ਲਗਾ ਰਹੇ ਹਾਂ, ਸਕੂਲ ਪ੍ਰਬੰਧਕਾਂ ਨਾਲ ਵੀ, ਸਟੂਡੈਂਟ ਨਾਲ ਵੀ ਔਰ ਜਿਹੜੇ ਬੱਚਿਆਂ ਦੇ ਪੇਰੈਂਟਸ ਹੈਗੇ ਉਹਨਾਂ ਨਾਲ ਵੀ। ਔਰ ਸਾਡਾ ਬੜਾ ਵਧੀਆ ਇੱਕ ਸਾਨੂੰ ਇਹ ਪਲੇਟਫਾਰਮ ਦਿੱਤਾ ਪ੍ਰਿੰਸੀਪਲ ਸਾਹਿਬਾਂ ਨੇ। ਇਹ ਜਿਹੜਾ ਕਾਨੂੰਨ ਹੈ, ਇਹ 199A ਤੇ 199B, ਇਹਦੇ ਵਿੱਚ ਸੋਧ ਕਰਕੇ ਇਹਦਾ ਫਾਈਨ ਵਧਾਇਆ ਗਿਆ ਹੈ ਤੇ ਸਜ਼ਾ ਦਾ ਜਿਹੜਾ ਆਪਸ਼ਨ ਜਿਹੜੀ ਉਹ ਵਧਾਈ ਗਈ ਹੈ।
ਕਿਉਂ ਜੇ ਜਿਹੜੇ ਹੋ ਰਹੇ ਐਕਸੀਡੈਂਟ ਆ, ਜਿਸ ਤਰ੍ਹਾਂ ਕਿ ਛੋਟੇ ਬੱਚੇ ਆ, ਉਹਨੂੰ ਕੰਟਰੋਲ ਕਰਨ ਵਾਸਤੇ ਇੱਕ ਪੰਜਾਬ ਸਰਕਾਰ ਨੇ ਸੇਫਟੀ ਵਾਸਤੇ ਸਾਡੀ ਸੜਕ ਸੁਰੱਖਿਆ ਫੋਰਸ ਬਣਾਈ ਆ।
Will be with us. So kindly, if you feel that you need to know anything, you can talk to the person available here.
Parents, ਬੱਚਿਓ, ਗੁੱਡ ਮਾਰਨਿੰਗ। ਤੁਹਾਨੂੰ ਸਰ ਨੇ ਬੇਟਾ ਨਵੇਂ ਕਾਨੂੰਨ ਬਾਰੇ ਦੱਸਿਆ ਹੀ ਆ, ਹਨਾ? ਆਪਾਂ ਇਹਦੇ ਵੱਲ ਪੂਰਾ ਧਿਆਨ ਦੇਣਾ ਵਾ। ਕਦੀ ਵੀ ਉਹ ਤੁਸੀਂ ਅਕਸਰ ਦੇਖਿਆ, ਕਦੀ ਕਿਸੇ ਵੱਲ ਬੱਚੇ ਜੋ ਅਸੀਂ ਇਹ ਦੇਖਦੇ ਆ ਵੀ ਦੇਖ ਕੇ ਜ਼ਿਆਦਾ ਕੰਮ ਕਰਦੇ। ਕਈ ਵਾਰੀ ਸਾਡੇ ਆਂਢ ਗੁਆਂਢ ਦਾ ਜੇ ਕੋਈ ਬੱਚਾ ਬਾਈਕ ਲੈ ਕੇ ਜਾਏਗਾ ਤੇ ਅਸੀਂ ਸੋਚਦੇ ਆ ਕਿ ਉਹ ਲੈ ਕੇ ਜਾ ਰਿਹਾ ਵਾ, ਜੇ ਉਹਦਾ ਚਲਾਨ ਨਹੀਂ ਹੋਇਆ, ਉਹਦੇ ਪਾਪਾ ਦੇ ਪਰਚਾ ਨਹੀਂ ਹੋਇਆ ਤੇ ਮੈਂ ਵੀ ਜਾ ਸਕਦਾ। ਸੋਚਦੇ ਜੇ ਨਾ ਤੁਸੀਂ ਅਕਸਰ। ਪਰ ਬੇਟਾ ਹਮੇਸ਼ਾ ਇੱਕ ਗੱਲ ਯਾਦ ਰੱਖਣੀ, ਸਮੁੰਦਰ ਦੇ ਵਿੱਚ ਵੇਖੋ ਕਿੰਨੀਆਂ ਮੱਛੀਆਂ ਹੁੰਦੀਆਂ, ਜਦੋਂ ਜਾਲ ਸੁੱਟਣ ਵਾਲਾ ਜਾਲ ਸੁੱਟਦਾ ਵਾ ਤੇ ਉਹੀ ਪੰਜ ਚਾਰ ਫਸਦੀਆਂ ਜਿਹੜੀਆਂ ਉਹਦੇ ਜਾਲ 'ਚ ਆਉਂਦੀਆਂ। ਗੱਲ ਸਮਝ ਗਏ ਨਾ? ਅਸੀਂ ਉਹ ਜਾਲ ਵਾਲੀਆਂ ਮੱਛੀਆਂ ਨਹੀਂ ਬਣਨਾ। ਆਪਣੇ ਘਰ ਤੋਂ, ਸਕੂਲ ਤੋਂ, ਕਿਸੇ ਵੀ ਅਦਾਰੇ ਤੋਂ ਇੱਕ ਕਦਮ ਵੀ ਬਾਹਰ ਰੱਖ ਦਿੰਦੇ ਜੋ, ਤੁਸੀਂ ਟ੍ਰੈਫਿਕ ਦਾ ਪਾਰਟ ਬਣ ਜਾਂਦੇ ਜੋ, ਚਾਹੇ ਪੈਦਲ ਜੋ, ਸਾਈਕਲ ਤੇ ਜੋ ਜਾਂ ਕਿਸੇ ਵਹੀਕਲ ਤੇ ਜੋ। ਬੜੇ ਸਿਸਟਮੈਟਿਕਲੀ ਚੱਲਦੇ, ਹਜ਼ਾਰਾਂ ਹੀ ਪਲੇਨ ਚੱਲਦੇ, ਬੜੇ ਸਿਸਟਮੈਟਿਕਲੀ ਚੱਲਦੇ ਆ, ਪਰ ਸੜਕ ਤੇ ਸਾਰੀ ਮਿਕਸ ਟ੍ਰੈਫਿਕ ਚੱਲਦੀ ਆ। ਇਹ ਤੁਸੀਂ ਦੇਖਣਾ ਤੁਸੀਂ ਕਿਸ ਵਹੀਕਲ ਤੇ ਜੋ। ਵਹੀਕਲ ਤੁਹਾਨੂੰ ਤਾਂ ਕਹਿ ਰਿਹਾ, ਇਹ ਨਹੀਂ ਵੀ ਤੁਸੀਂ ਚਲਾ ਰਹੇ ਹੋ ਜਦੇ ਤਾਂ ਤੁਸੀਂ ਪਾਪਾ ਨਾਲ ਜੋ, ਬ੍ਰਦਰ ਦੇ ਨਾਲ ਜੋ, ਤੁਸੀਂ ਤੇ ਹੈ ਤੇ ਵਹੀਕਲ ਤੇ ਜੋ, ਉਦੋਂ ਵੀ ਤੁਸੀਂ ਦੇਖਣਾ ਕਿਸ ਵਹੀਕਲ ਤੇ ਜੋ, ਫਿਰ ਉਹਦੇ ਹਿਸਾਬ ਨਾਲ ਸੜਕ ਡਿਵਾਈਡ ਕਰਨੀ ਆ। ਤੁਸੀਂ ਜਾ ਰਹੇ ਹੁੰਦੇ ਆ ਪੇਰੈਂਟਸ ਹਾਈਵੇ ਤੇ, ਤੇ ਜਿਹੜਾ ਗਾਹੇ ਬਗਾਹੇ ਜਿਹੜਾ ਪੋਲੀਟੀਕਲ ਪ੍ਰੈਸ਼ਰ ਪੈਸੇ ਨਾਲ ਜਾਂ ਕੋਈ ਨਹੀਂ ਥਾਣੇ ਹਸਪੀਟਲ ਪਹੁੰਚ ਹੈਗਾ, ਵੱਖਰਾ ਹੋਏਗਾ। ਇਹ ਤੁਸੀਂ ਹੁਣ ਐਵਰੇਜ ਕੱਢ ਲਿਓ ਜਿਹੜੇ।
He is our family member. Whenever we call him, he is there for making our children aware of the traffic rules, not only the children, the auto wala and the van wala. We keep talking to him and we conduct seminars for our vehicles also, our vans which bring our children in the school. And he tells them how to request Mr. Salwan Singh to come and talk to the parents and the students. And parents, kindly, if you have any question, any query, you can ask. We have two officers.
Van ਵਾਲੇ ਆ, ਆਟੋ ਵਾਲੇ ਜਿਹੜੇ ਆ, ਇਹ ਓਵਰ ਜਿਹੜੇ ਬੱਚੇ ਆ ਭਰ ਕੇ ਨੇ, ਇਹਨਾਂ ਦੀ ਕੋਈ ਲਿਮਿਟ ਹੈ 15 ਨਿਆਣੇ, 16 ਨਿਆਣੇ?
वो लिमिट ये बताएंगे, लिमिट ये बताएंगे, it is according to vehicle, vehicle का अलग अलग है। तो आपको लगता है ओवर लोडेड है तो आप रिपोर्ट करिए।
व्हीकल हमारे नहीं है, ये आपको बता देते हैं कि व्हीकल कोई हमारा नहीं है। हमने वो प्राइवेट है, आउटसोर्स है, मतलब हमारे से उनका कोई कंटेक्ट नहीं है। पर क्योंकि हमारे बच्चे आते हैं वहाँ पे, तो हमारे पास उनके सारे डॉक्यूमेंट्स हैं और हम उनको अंदर बैठने की प्लेस देते हैं।
कंट्रोल तो है ना उनके ऊपर, हम कह सकते हैं उनको भी ऐसे नहीं, उनको नोटिफाई करना।
एक मिनट, नहीं, बिल्कुल बिल्कुल कह सकते हैं। और ये इनको हम बैठने के लिए प्लेस देते हैं, इनको वॉशरूम वगैरह फैसिलिटी देते हैं। सेकेंडली, हमारे बच्चे अंदर से वो लेके जाएंगे, अंदर ही छोड़ के जाएंगे।
ਹੈ ਨਾ, ਇਹ ਜਿਹੜਾ ਕਾਨੂੰਨ ਜਦੋਂ ਲਾਗੂ ਹੋ ਗਿਆ ਕੱਲ੍ਹ ਤੋਂ, ਤੁਸੀਂ ਕੱਲ੍ਹ ਤੋਂ ਦੇਖ ਲੈਣਾ ਤੁਹਾਡਾ ਟ੍ਰੈਫਿਕ ਜਾਮ ਜਿਹੜਾ ਉਹ ਕਿੰਨਾ ਫਰਕ ਪੈ ਜਾਣਾ।
वो भी हट जाएंगे।
ਜਿਹੜੇ ਅਵਾਰਾ ਬੱਚੇ ਘੁੰਮਦੇ ਨਾ ਬਗੈਰ ਇਸ ਤਰ੍ਹਾਂ ਦੇ ਛੋਟੇ ਛੋਟੇ, ਗਲਤੀਆਂ ਉਹੀ ਕਰਦੇ ਨੇ ਜਿਹੜੇ ਨਾ ਪੜ੍ਹਦੇ ਆ, ਘਰੋਂ ਪੜ੍ਹਨ ਵਾਸਤੇ ਆਉਂਦੇ ਆ, ਲੇਕਿਨ ਇੱਥੇ ਆ ਕੇ ਮਾਂ ਪਿਓ ਨੂੰ ਦੱਸਦੇ ਵੀ ਅਸੀਂ ਪੜ੍ਹਨ ਗਏ, ਲੇਕਿਨ ਇੱਥੇ ਸਾਈਡ ਤੇ ਘੁੰਮਦੇ ਹੁੰਦੇ ਆ। ਚਲੋ, ਜਿਹੜਾ ਨਵਾਂ ਕਾਨੂੰਨ ਹੈ ਉਹਦੇ ਮੁਤਾਬਕ 199 ਤੇ ਏ ਤੇ 199 ਬੀ ਜਿਹੜੀ ਸੋਧ ਹੋਈ ਆ, ਉਹਦੇ ਸਬੰਧ ਵਿੱਚ ਅਸੀਂ ਸਕੂਲਾਂ ਦੇ ਵਿੱਚ ਸੈਮੀਨਾਰ ਚੱਲਦੇ ਪਏ ਸੀ, ਜਿਨ੍ਹਾਂ ਦੀ ਬਦੌਲਤ ਸਾਡੇ ਅਲੈਗਜੈਂਡਰਾ ਸਕੂਲ ਦੇ ਪ੍ਰਿੰਸੀਪਲ ਮੈਮ ਨੇ ਸਾਡੀ ਪੇਰੈਂਟਸ ਨਾਲ ਮੀਟਿੰਗ ਕਰਵਾ ਕੇ, ਸਕੂਲ ਪ੍ਰਬੰਧਕਾਂ ਨਾਲ ਸਾਡੀ ਮੀਟਿੰਗਾਂ ਹੋ ਚੁੱਕੀਆਂ ਔਰ ਜਿਹੜੀ ਪੇਰੈਂਟਸ ਨਾਲ ਮੀਟਿੰਗ ਹੋਈ ਹੈ, ਇਹ ਬੜੀ ਲਾਹੇਵੰਦ ਹੈ ਕਿ ਬੱਚਿਆਂ ਨੂੰ ਤੇ ਅਵੇਅਰ ਕਰ ਹੀ ਰਹੇ ਆ, ਨਾਲ ਉਹਨਾਂ ਪੇਰੈਂਟਸ ਨੂੰ ਕੀਤਾ ਜਾਵੇ। ਬਹੁਤ ਸਾਰੇ ਲੋਕ ਇਹੀ ਸਵਾਲ ਕਰਦੇ ਨੇ ਕਿ ਪੇਰੈਂਟਸ ਦਾ ਬੜਾ ਵੱਡਾ ਰੋਲ ਹੈ। ਪੇਰੈਂਟਸ ਦਾ ਵੀ ਰੋਲ ਹੈ, ਸਕੂਲ ਦਾ ਵੀ ਰੋਲ ਹੈ, ਸਾਡੇ ਸਮਾਜ ਦਾ ਬੜਾ ਵੱਡਾ ਰੋਲ ਹੈ। ਅਸੀਂ ਇਹਨੂੰ ਕਿਸ ਤਰ੍ਹਾਂ ਘਟਾ ਸਕਦੇ ਹਾਂ? ਲੋਕਾਂ ਨੂੰ ਅਵੇਅਰ ਕਰਕੇ, ਜਾਗਰੂਕ ਕਰਕੇ। ਇਹ ਜਿਹੜਾ ਕਾਨੂੰਨ ਹੈ, ਇਹਦੇ ਮੁਤਾਬਕ ਜਿਹੜੇ ਬੱਚੇ 18 ਸਾਲ ਤੋਂ ਘੱਟ ਦੇ ਨੇ, ਉਹ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ ਤੇ ਜਿਹੜੀ ਇਹਦੇ ਵਿੱਚ ਸਜ਼ਾ ਵਾ ਮੇਨਟੇਨ ਕੀਤੀ ਗਈ, ਉਹ ਕੀ ਕੀਤੀ ਗਈ ਹੈ? 25,000 ਰੁਪਇਆ ਜੁਰਮਾਨਾ ਵਾ ਔਰ 3 ਸਾਲ ਦੀ ਕੈਦ ਹੈ ਉਹਦੇ ਪੇਰੈਂਟਸ ਨੂੰ, ਜਿਸ ਦਾ ਵਹੀਕਲ ਹੋਏਗਾ। ਵਹੀਕਲ ਚਾਹੇ ਉਹ ਚਾਚੇ ਦਾ ਹੋਏ, ਤਾਏ ਦਾ ਹੋਏ, ਮਾਮੇ ਦਾ ਹੋਵੇ ਜਾਂ ਦੋਸਤ ਦਾ ਹੋਵੇ ਜਾਂ ਕਿਸੇ ਗੁਆਂਢੀ ਦਾ ਹੋਵੇ, ਜਿਸ ਦਾ ਵੀ ਵਹੀਕਲ ਹੋਇਆ ਉਸ ਤੇ ਉਹ ਸਜ਼ਾ ਬਣਦੀ ਹੈ। ਤੇ ਅਸੀਂ ਇਸ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਅਨੁਸ਼ਾਸਨ ਦੇ ਪ੍ਰਸ਼ਾਸਨ ਦੇ ਨਾਲ ਆਪਾਂ ਮੇਲ ਮਿਲਾਪ ਕਰਕੇ ਲੋਕਾਂ ਦੇ ਜਿਹੜੇ ਰੂਲ ਹੈ, ਇਹ ਰੂਲ ਜਿਹੜੇ ਬਣੇ ਹੋਏ ਆ, ਇਹਨਾਂ ਨੂੰ ਅਪਲਾਈ ਕਰਨਾ, ਲੋਕਾਂ ਵਿੱਚ ਚੱਲਣਾ ਔਰ ਜਿਹੜਾ ਇਹ ਕਾਨੂੰਨ ਹੈ ਇਹਨੂੰ ਸਿਰੇ ਚੜਾਉਣ ਵਾਸਤੇ ਆਪਾਂ ਸਹਿਯੋਗ ਕਰਨਾ ਵਾ, ਪ੍ਰਸ਼ਾਸਨ ਦਾ ਵੀ ਕਰਨਾ ਵਾ ਤੇ ਆਪਣੇ ਆਪ ਦਾ ਵੀ ਕਰਨਾ ਤੇ ਆਪਣੇ ਬੱਚਿਆਂ ਦਾ ਵੀ ਕਰਨਾ ਤੇ ਬੱਚਿਆਂ ਦਾ ਗੁਆਂਢੀਆਂ ਦਾ ਵੀ ਕਰਨਾ। ਆਂਢ ਗੁਆਂਢ ਵਿੱਚ, ਮੁਹੱਲੇ ਵਿੱਚ ਇਹ ਜਿਹੜੀ ਹੈ ਇਹ ਚੱਲੀ ਜਾਂ ਲਹਿਰ ਚੱਲੇ ਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ, ਜਿਹੜੀਆਂ ਹੋ ਰਹੀਆਂ ਮੌਤਾਂ ਇਹਨਾਂ ਦੀ ਗਿਣਤੀ ਘਟਾਈ ਜਾ ਸਕੇ ਤੇ ਜਿਹੜੇ ਛੋਟੇ ਬੱਚੇ ਆ ਜਿਨ੍ਹਾਂ ਦਾ ਇਸ ਵੇਲੇ ਪੜ੍ਹਨ ਵੱਲ ਫੋਕਸ ਹੋਣਾ ਚਾਹੀਦਾ, ਉਹ ਬੱਚਿਆਂ ਦਾ ਜਿਹੜਾ ਕਰੇਜ਼ ਵਧ ਰਿਹਾ ਇਹ ਵੱਡੇ ਵੱਡੇ ਬਾਈਕਾਂ 'ਚ ਜਾਂ ਸਕੂਟਰਾਂ 'ਚ, ਮੋਟਰਸਾਈਕਲਾਂ 'ਚ, ਗੱਡੀਆਂ 'ਚ, ਉਹ ਘਟਾਇਆ ਜਾ ਸਕੇ।
जी,
ਹਾਂਜੀ ਮੈਮ, ਜਿਹੜੀ ਅੱਜ ਮੀਟਿੰਗ ਹੋਈ ਪੁਲਿਸ ਪ੍ਰਸ਼ਾਸਨ ਨਾਲ ਬੱਚਿਆਂ ਦੇ ਖਿਲਾਫ, ਕੀ ਮਾਮਲਾ?
मैं principal Alexandra school Mrs Suman Ingles, और आज हमारे यहाँ हमने एक सेमिनार अरेंज कराया जिसमें पेरेंट्स, अच्छे नंबर में पेरेंट्स एंड हमारे सीनियर स्टूडेंट्स क्लास 8, 9, 10, 11, 12 ने पार्टिसिपेट किया। इस सेमिनार में जो ट्रैफिक इंचार्ज मिस्टर दलजीत सिंह और उनकी टीम है, उन्होंने बच्चों को और पेरेंट्स को अवेयर कराया कि ये नया कानून क्या है और उसके क्या क्या कॉन्सिक्वेंसेस हैं।
ये सब बच्चों को और पेरेंट्स को पता लगा और पेरेंट्स एंड बच्चे सबने इसको पॉजिटिवली एक्सेप्ट किया। सेकेंडली, उन्होंने ये बहुत इंपॉर्टेंट बात बताई कि अगर कोई बच्चा हर्ट हो गया या कोई पर्सन हर्ट हो गया रोड में, कोई प्रॉब्लम है, तो उसको हमको हेल्प करनी चाहिए और वो हेल्प करने के लिए हमें रिवॉर्ड किया जाएगा। तो ये बच्चों के लिए और पेरेंट्स के लिए और स्कूल के लिए एक बड़ी बात कही गई है। तो बच्चे ये नए कानून को फॉलो करने का, पेरेंट्स ने नए कानून को फॉलो करने का प्रॉमिस किया है। यहाँ पर हमारे स्कूल का मोटो है बाय लव समवन अनदर। तो हमने अपने बच्चों को हमेशा सिखाया है कि प्यार के साथ सारी सोसाइटी को अपने सर्व करना है।
जैसे मैम, मॉर्निंग टाइम देखा गया अभी इस स्कूल में भी काफी बच्चे आए हैं जो 18 ईयर से नीचे हैं, तो वो आपकी तरफ से कोई कड़े कदम उठाए?
नहीं, हमारी तरफ से टोटल कड़े कदम है। हम उनको स्कूल में एंट्री नहीं कराते हैं, उनके व्हीकल बाहर रहते हैं, स्कूल में कोई ऐसी एंट्री नहीं है। ये आज से नहीं, ये स्टार्टिंग से हमारा यहाँ है कि कोई भी बच्चा जो लाइसेंस नहीं है वो अंदर व्हीकल नहीं रखेगा, स्कूल के अंदर एंटर नहीं करेगा।
मैम, कई बार कई पेरेंट्स भी जो गेट के आगे गाड़ी लगा करके अपने बच्चों को लेने जाते हैं, आप उनके लिए क्या मैसेज देना चाहेंगे? आप उनको क्या कहना चाहेंगे?
उनको टाइम टू टाइम हम मैसेज देते रहते हैं, टाइम टू टाइम हम देते रहते हैं। उनको बताते हैं कि एक तो अपना स्पीड लिमिट रखो और गेट के आगे अगर आप पार्क करते हो तो आपको ही नहीं, आपके बच्चे को नहीं, दूसरे बच्चे भी इफेक्टेड होंगे, तो आपके बच्चे भी होंगे साथ में।
Okay ma'am, very very thank you.
Sir, education cell Punjab police ਵੱਲੋਂ ਜੋ ਅੱਜ ਸੈਮੀਨਾਰ ਕੀਤਾ ਗਿਆ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਸੈਮੀਨਾਰ ਪੇਰੈਂਟਸ ਦੇ ਹਿੱਤ 'ਚ ਹੈ, ਬੱਚਿਆਂ ਦੇ ਹਿੱਤ 'ਚ ਹੈ। ਉਹਨਾਂ ਨੇ ਬਹੁਤ ਵਧੀਆ ਕੀਤਾ ਵਾ ਜਿਹੜਾ ਇਹ ਕਾਨੂੰਨ ਲਾਗੂ ਕੀਤਾ ਹੈ। ਇਹ ਕਾਨੂੰਨ ਪਹਿਲੇ ਲਾਗੂ ਹੋ ਜਾਣੇ ਚਾਹੀਦੇ ਸੀਗੇ। ਇਹਦੇ ਨਾਲ ਬੱਚਿਆਂ 'ਚ ਡਰ ਰਹੇਗਾ। ਬੱਚੇ ਕਈ ਵਾਰੀ ਪੇਰੈਂਟਸ ਦੀ ਗੱਲ ਨਹੀਂ ਸੁਣਦੇ। ਉਹ ਕਹਿੰਦੇ ਸਾਨੂੰ ਕੋਈ ਰੋਕ ਨਹੀਂ ਰਿਹਾ ਤੇ ਅਸੀਂ ਕਿਉਂ ਰੁਕੀਏ? ਐਕਟਿਵਾ ਲੈਂਦੇ ਆ, ਚਾਬੀ ਮਾਰਦੇ ਆ, ਉਹ ਜਾਂਦੇ ਉਹ ਜਾਂਦੇ। ਬਾਅਦ 'ਚ ਖਬਰ ਆਉਂਦੀ ਹੈ ਜੀ ਬੱਚਾ ਉੱਥੇ ਡਿੱਗਿਆ ਪਿਆ ਫਲਾਣਾ ਇਹ। ਕਈ ਵਾਰ 2-2 ਘੰਟੇ ਘਰ ਹੀ ਨਹੀਂ ਆਉਂਦੇ, ਪਤਾ ਹੀ ਨਹੀਂ ਲੱਗਦਾ। ਉਹਨਾਂ ਦੇ ਜਿਹੜੇ ਦਿਲਾਂ 'ਚੋਂ ਡਰ ਮੁੱਕਿਆ ਹੋਇਆ ਸੀ ਨਾ, ਉਹ ਡਰ ਪਏਗਾ। ਉਹ ਬਹੁਤ ਜ਼ਰੂਰੀ ਸੀਗਾ। ਬੱਚਿਆਂ ਨੂੰ ਡਰਾਉਣਾ ਵੀ ਜ਼ਰੂਰੀ ਹੁੰਦਾ ਵਾ।
ਤੁਹਾਨੂੰ ਲੱਗਦਾ ਇਹਦੇ ਨਾਲ ਰੋਡ ਤੇ ਟ੍ਰੈਫਿਕ ਦਾ ਵੀ ਫਰਕ ਪਏਗਾ?
ਬਿਲਕੁਲ ਜੀ ਪਏਗਾ। ਤੁਸੀਂ ਦੇਖ ਲਓ, ਸਕੂਲ ਟਾਈਮ ਛੁੱਟੀ ਦੇ 70% ਵਹੀਕਲ ਬੱਚਿਆਂ ਦੇ ਹੱਥ 'ਚ ਹੁੰਦੀ ਹੈ। 16 ਸਾਲ ਅੰਡਰ ਹੁੰਦੇ ਨੇ ਉਹ ਬੱਚੇ ਤੇ ਉਹ ਚਲਾਉਂਦੇ ਵੀ ਬਹੁਤ ਗਲਤ ਨੇ। ਉਹਨਾਂ ਨੂੰ ਚੈੱਕ ਕਰੋ ਤੁਸੀਂ, ਉਹ ਜਿਵੇਂ ਉਹ ਸੱਪ ਨਹੀਂ ਚੱਲਦਾ, ਉੱਦਾਂ ਚਲਾਉਂਦੇ ਨੇ, ਬਹੁਤ ਗਲਤ ਥੋੜਾ।
ਤੁਸੀਂ ਇਹੋ ਜਿਹੇ ਉਪਰਾਲਿਆਂ ਨੂੰ ਪੰਜਾਬ ਪੁਲਿਸ ਦੇ ਨੂੰ ਕਿਸ ਤਰ੍ਹਾਂ ਮੰਨਦੇ ਹੋ? ਬਿਹਤਰ ਹੈ ਜਾਂ ਇਹ ਪਹਿਲਾਂ ਹੀ ਕਦਮ ਉਠਾਉਣੇ ਚਾਹੀਦੇ ਸੀਗੇ?
ਜਦੋਂ ਆਏ ਸਹੀ ਆਏ, ਹੁਣ ਆ ਗਏ ਨੇ ਤੇ ਬਹੁਤ ਵਧੀਆ ਵਾ, ਸਾਡੇ ਵਾਸਤੇ ਹੀ ਆਏ ਨੇ। ਠੀਕ ਹੈ, ਬਹੁਤ ਅਸੀਂ ਖੁਸ਼ ਹਾਂ। ਠੀਕ ਹੈ, ਹੋਣਾ ਚਾਹੀਦਾ ਸੀਗਾ।